ਤੁਸੀਂ ਸੁਣ ਰਹੇ ਹੋ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ ਦਾ ਤੇਰ੍ਹਵਾਂ ਭਾਗ ਮੇਰੇ ਮਿੱਤਰ। ਅੰਮ੍ਰਿਤਸਰ ਆਉਣ ਤੋਂ ਪਹਿਲਾਂ ਦੇ ਮਿੱਤਰ ਭੁੱਲ ਗਏ ਹਨ। ਯਾਦ ਦਾ ਫੋਟੋ ਸ਼ੀਸ਼ਾ ਇਤਨੇ ਚਿੱਤਰ ਬਹੁਤ ਦੇਰ ਤਾਈਂ ਸੰਭਾਲ ਕੇ ਨਹੀਂ ਰੱਖ ਸਕਦਾ। ਕੇਵਲ ਦੋ ਧੁੰਦਲੇ ਜਿਹੇ ਪਰਛਾਵੇਂ ਦਿਸਦੇ ਹਨ, ਇੱਕ ਪਟਵਾਰੀ ਦਾ ਪੁੱਤਰ ਤਾਰਾ ਚੰਦ ਤੇ ਦੂਜਾ ਮਿਸ਼ਨ ਸਕੂਲ ਰਾਵਲਪਿੰਡੀ ਦਾ ਸਾਥੀ ਅਬਦੁਲ ਅਜ਼ੀਜ਼। ਤਾਰਾ ਚੰਦ ਤੇ ਮੈਂ ਬੇਰ ਖਾਣ ਜਾਂਦੇ ਸਾਂ। ਇੱਕ ਵੇਰ ਅਸੀਂ ਲੜ ਪਏ ਤੇ ਉਹ ਮੇਰੀ ਸ਼ਿਕਾਇਤ ਕਰਨ ਮੇਰੀ ਮਾਂ ਪਾਸ ਆਇਆ। ਸਾਡੇ ਘਰ ਇੱਕ ਡਾਢੇ ਤਿੱਖੇ ਦੰਦਾਂ ਵਾਲੀ ਕੁੱਤੀ ਸੀ। ਜਦ ਉਹ ਸਾਡੇ ਬੂਹੇ ਵੜਿਆ ਤਾਂ ਮੈਂ ਆਪਣੀ ਕੁੱਤੀ ਉਸ ਦੇ ਪਿੱਛੇ ਪਾ ਦਿੱਤੀ। ਕੁੱਤੀ ਨੇ ਉਸ ਨੂੰ ਗਿੱਟਿਓਂ ਫੜ ਲਿਆ ਤੇ ਉਹ ਲੱਗਾ ਮਾਰਨ ਚੀਕਾਂ। ਪੰਜ ਛੇ ਮਿੰਟ ਤਾਂ ਮੈਂ ਫੈਸਲਾ ਨਾ ਕਰ ਸਕਿਆ ਕਿ ਉਸ ਹਾਲਤ ਵਿੱਚ ਮੈਂ ਉਸ ਦੀ ਮਦਦ ਕਰਾਂ ਕਿ ਨਾ, ਪਰ ਫਿਰ ਝਟਪਟ ਉਸ ਦੇ ਗਲੇ ਪੈਣ ਦਾ ਖਿਆਲ ਅਤੇ ਉਸ ਦੇ ਆਉਣ ਦਾ ਮਨੋਰਥ ਭੁੱਲ ਗਿਆ ਅਤੇ ਉਸ ਦੀ ਔਕੜ ਵਿੱਚ ਮੈਂ ਉਸ ਦਾ ਸਹਾਈ ਬਣ ਕੇ ਉਸ ਨੂੰ ਕੁੱਤੀ ਤੋਂ ਛੁਡਾਉਣ ਲੱਗ ਪਿਆ। ਕੁੱਤੀ ਨੂੰ ਠੇਡਾ ਮਾਰ ਕੇ ਪਰੇ ਕੀਤਾ ਤੇ ਉਸ ਦੇ ਲਹੂ ਲੁਹਾਨ ਹੋਏ ਗਿੱਟੇ ਉੱਤੇ ਆਪਣਾ ਕੁੜਤਾ ਫਾੜ-ਫਾੜ ਲੀਰਾਂ ਬੰਨ੍ਹਣ ਲੱਗਾ। ਜਦ ਬੇਜੀ ਬਾਹਰ ਨਿਕਲੇ ਤਾਂ ਅਸੀਂ ਇੱਕ ਦੂਜੇ ਨੂੰ ਗਲਵੱਕੜੀ ਪਾਈ ਹੋਈ ਸੀ। ਉਸ ਨੂੰ ਆਪਣੀ ਸ਼ਿਕਾਇਤ ਭੁੱਲ ਗਈ ਅਤੇ ਮੈਨੂੰ ਉਸ ਦੀ ਲੜਾਈ। ਦੂਜਾ ਮਿੱਤਰ ਜਿਸ ਦਾ ਝੋਲਾ ਕਦੇ-ਕਦੇ ਅੱਖਾਂ ਅੱਗੇ ਆਉਂਦਾ ਹੈ, ਅਬਦੁਲ ਅਜ਼ੀਜ਼ ਸੀ, ਜਿਸ ਨਾਲ ਰਲ ਕੇ ਮਿਸ਼ਨ ਸਕੂਲ ਰਾਵਲਪਿੰਡੀ ਵਿੱਚ ਮਿਸਟਰ ਮੈਕਾਲੇ ਪਾਸੋਂ ਅੰਗਰੇਜ਼ੀ ਪੜ੍ਹੀ ਸੀ। ਉਹ ਤੇ ਮੈਂ ਦੋਵੇਂ ਇਕਲ ਵੰਝੇ ਖੜੋ ਕੇ ਅੰਗਰੇਜ਼ੀ ਬੋਲਣ ਦੀ ਕੋਸ਼ਿਸ਼ ਕਰਦੇ ਸਾਂ। ਐਵੇਂ ਇੱਕ ਦੂਜੇ ਵੱਲ ਦੇਖ ਕੇ ਗਰਬਲ ਗਰਬਲ ਕਰੀ ਜਾਂਦੇ ਸਾਂ ਅਤੇ ਬਹਾਨਾ ਇਹ ਕਰਦੇ ਸਾਂ ਅੰਗਰੇਜ਼ੀ ਬੋਲ ਰਹੇ ਹਾਂ। ਉਹ ਅਬਦੁਲ ਅਜ਼ੀਜ਼ ਚਿਰਾਂ ਪਿੱਛੋਂ ਐਮ ਏ ਓ ਸਕੂਲ ਅੰਮ੍ਰਿਤਸਰ ਵਿੱਚ ਆ ਕੇ ਦਾਖਲ ਹੋਇਆ ਤੇ ਸਰਗੋਧਿਓਂ ਆ ਕੇ ਖਾਲਸਾ ਕਾਲਜ ਪੜ੍ਹਨ ਲੱਗਾ। ਦੋਵੇਂ ਰਲ ਕੇ ਕਨ੍ਹਈਆ ਲਾਲ ਦੇ ਮੰਡੂਏ ਡਰਾਮਾ ਦੇਖਣ ਜਾਂਦੇ ਸਾਂ। ਟਿਕਟਾਂ ਲਈ ਪੈਸੇ ਖਰਚਣ ਦੀ ਥਾਂ ਵਿਚਕਾਰਲੀ ਕੰਧ ਉੱਤੇ ਘੰਟਿਆਂ ਬੱਧੀ ਟੰਗੇ ਰਹਿੰਦੇ। ਸਰਗੋਧੇ ਦੀਆਂ ਦੋਸਤੀਆਂ ਵਿੱਚੋਂ ਇੱਕ ਦੋਸਤੀ ਤੋੜ ਆ ਨਿਭੀ, ਭਾਵੇਂ ਇਹ ਵਿਚਾ ਭਾਵੇਂ ਵਿੱਚ ਵਿਚਾਲੇ ਚੋਖੀ ਵਿੱਥ ਪਾ ਕੇ। ਹਰੀ ਰਾਮ ਸਖੂਜਾ ਬਹੁਤ ਪਿਆਰਾ ਦੋਸਤ ਸੀ। ਇੱਕੋ ਸ਼ਹਿਰ ਵਿੱਚ ਰਹਿੰਦਿਆਂ ਅਸੀਂ ਆਪੋ ਵਿੱਚ ਲੰਮੇ ਖੱਤ ਲਿਖਦੇ ਸਾਂ। ਉਹਨਾਂ ਖੱਤਾਂ ਵਿੱਚੋਂ ਇੱਕ ਛੋਟਾ ਜਿਹਾ ਖੱਤ ਉਸਨੇ ਹਜੇ ਤੱਕ ਸੰਭਾਲ ਕੇ ਰੱਖਿਆ ਹੋਇਆ ਹੈ। ਅੱਠਵੀਂ ਜਮਾਤ ਪਾਸ ਕਰਨ ਤੇ ਅਸੀਂ ਨਿੱਖੜ ਗਏ। ਮੈਂ ਅੰਮ੍ਰਿਤਸਰ ਚਲਾ ਗਿਆ ਤੇ ਇੱਧਰ ਉੱਧਰ ਪੜ੍ਹ ਕੇ ਪ੍ਰੋਫੈਸਰ ਬਣ ਗਿਆ। ਉਹ ਵੱਡਾ ਹੋ ਕੇ ਇੰਜੀਨੀਅਰ ਬਣਿਆ ਅਤੇ ਐਗਜ਼ੈਕਟਿਵ ਇੰਜੀਨੀਅਰ ਹੋ ਕੇ ਰਿਟਾਇਰ ਹੋ ਗਿਆ। ਉਸਨੇ ਛੇਹਰਟੇ ਸਾਹਿਬ ਕੋਲ ਆਪਣਾ ਲੋਹੇ ਦਾ ਕਾਰਖਾਨਾ ਖੋਲ੍ਹ ਲਿਆ। ਉਸ ਨੂੰ ਖਿਆਲ ਸੀ ਕਿ ਮੈਂ ਰੁੜਕੀ ਪਾਸ ਕਰਕੇ ਕਿਧਰੇ ਦੂਰ ਸਾਰੇ ਨੌਕਰ ਹੋ ਗਿਆ ਹੋਵਾਂਗਾ। ਉਸ ਨੂੰ ਨਹੀਂ ਸੀ ਪਤਾ ਕਿ ਮੈਂ ਉਸਦੇ ਕਾਰਖਾਨੇ ਦੇ ਕੋਲ ਹੀ ਇੱਕ ਪੜ੍ਹਾਕੂਆਂ ਦੇ ਕੋਠੇ ਵਿੱਚ ਪ੍ਰੋਫੈਸਰੀ ਕਰ ਰਿਹਾ ਹਾਂ। ਉਹ ਅੰਮ੍ਰਿਤਸਰ ਦੀ ਰੋਟਰੀ ਕਲੱਬ ਦਾ ਇੱਕ ਉੱਘਾ ਮੈਂਬਰ ਵੀ ਸੀ, ਜਿੱਥੇ ਉਸ ਦੀ ਪ੍ਰਧਾਨਗੀ ਹੇਠਾਂ ਮੈਂ ਕਈ ਵਾਰ ਜਾ ਕੇ ਲੈਕਚਰ ਦਿੱਤੇ, ਪਰ ਮੇਰਾ ਹੁਲੀਆ ਬਦਲ ਜਾਣ ਕਰਕੇ ਉਸ ਦੀ ਮੱਧਮ ਯਾਦ ਮੈਨੂੰ ਪਛਾਣ ਨਾ ਸਕੀ। ਸਾਡੇ ਕਾਲਜ ਦੇ ਸਿੰਧੀ ਪ੍ਰੋਫੈਸਰ ਮਿਸਟਰ ਅਡਵਾਨੀ ਦੀਆਂ ਗੱਲਾਂ ਤੋਂ ਉਸ ਨੂੰ ਕੁਝ ਕੁ ਝੌਲਾ ਪੈਂਦਾ, ਪਰ ਉਹ ਆਈ ਗਈ ਕਰ ਛੱਡਦਾ। ਅੰਤ ਸਾਡੇ ਇੱਕ ਨੌਕਰ ਦੇ ਰਾਹੀਂ, ਜਿਸ ਨੂੰ ਉਸਨੇ ਮੇਰੀ ਸਿਫਾਰਸ਼ ਤੇ ਆਪਣੇ ਕਾਰਖਾਨੇ ਵਿੱਚ ਨੌਕਰੀ ਰੱਖਿਆ ਸੀ, ਮੇਰੀ ਬਾਬਤ ਉਸ ਦਾ ਸ਼ੱਕ ਉਘੜਦਾ ਦਿਸਿਆ। ਇੱਕ ਦਿਨ ਉੱਨੀ ਸੌ ਚੁਤਾਲੀ ਵਿੱਚ ਜਦ ਮੈਂ ਖਾਲਸਾ ਕਾਲਜ ਦੀ ਲਾਇਬ੍ਰੇਰੀ ਵਿੱਚ ਬੈਠਾ ਸਰਦਾਰ ਗੰਡਾ ਸਿੰਘ ਜੀ ਨਾਲ ਰਲ ਕੇ ਸਿੱਖ ਹਿਸਟਰੀ ਲਿਖ ਰਿਹਾ ਸਾਂ, ਤਾਂ ਇੱਕ ਟੋਪੀ ਵਾਲਾ ਸਾਹਿਬ ਮੈਨੂੰ ਪੁੱਛਦਾ ਪੁੱਛਦਾ ਅੰਦਰ ਆ ਵੜਿਆ ਤੇ ਟੋਪੀ ਮੇਜ਼ ਤੇ ਰੱਖ ਕੇ ਮੈਨੂੰ ਪੁੱਛਣ ਲੱਗਾ, ਕੀ ਤੁਹਾਡਾ ਨਾਂ ਤੇਜਾ ਸਿੰਘ ਹੈ? ਮੈਂ ਕਿਹਾ, ਜੀ ਹਾਂ। ਕੀ ਤੁਹਾਡਾ ਪਿੱਛਾ ਰਾਵਲਪਿੰਡੀ ਦਾ ਹੈ? ਜੀ ਹਾਂ। ਕੀ ਤੁਸੀਂ ਸਰਗੋਧੇ ਪੜ੍ਹੇ ਸੋ? ਜੀ ਹਾਂ। ਅੱਛਾ, ਫਿਰ ਉੱਠ ਕੇ ਜਰਾ ਜੱਫੀ ਪਾਓ। ਘੁੱਟ ਕੇ ਗਲੇ ਲਾ ਕੇ ਉਹਨਾਂ ਮੈਨੂੰ ਇੱਕ ਲਿਫਾਫੇ ਵਿੱਚੋਂ ਕੱਢ ਕੇ ਮੇਰਾ ਲਿਖਿਆ ਇੱਕ ਪੋਸਟਕਾਰਡ ਦੱਸਿਆ, ਜਿਸ ਦੇ ਪੁੱਠੇ ਪਾਸੇ ਮੇਰੇ ਹੱਥਾਂ ਦੀ ਖਿੱਚੀ ਹੋਈ ਤਸਵੀਰ ਸੀ। ਉਹ ਕਹਿਣ ਲੱਗਾ, ਇਹ ਤਸਵੀਰ ਵਾਲਾ ਖੱਤ ਕਿਸ ਦਾ ਹੈ? ਤਾਂ ਮੈਂ ਇਹ ਕਹਿ ਕੇ ਟਾਲ ਦਿੰਦਾ ਸਾਂ ਕਿ ਜਦ ਇਸ ਦੇ ਲਿਖਣ ਵਾਲਾ ਕਿਧਰੇ ਮਿਲੇਗਾ ਤਾਂ ਤੁਹਾਨੂੰ ਦੱਸਾਂਗਾ। ਲਓ, ਹੁਣ ਤੁਸੀਂ ਮਿਲ ਪਏ ਹੋ, ਹੁਣ ਕਦੀ ਨਹੀਂ ਵਿਛੜਾਂਗੇ। ਪਰ ਸਮਾਂ ਕਿਵੇਂ ਦੋਸਤਾਂ ਨੂੰ ਇੱਕ ਥਾਂ ਰਹਿਣ ਦਿੰਦਾ ਹੈ। ਮੈਂ ਕਦੀ ਬੰਬਈ ਗਿਆ, ਕਦੀ ਪਟਿਆਲੇ, ਪਰ ਮੇਰਾ ਦੋਸਤ ਇਸੇ ਉਡੀਕ ਵਿੱਚ ਰਹਿੰਦਾ ਹੈ ਕਿ ਅਸੀਂ ਇੱਕ ਸ਼ਹਿਰ ਵਿੱਚ ਮਿਲ ਕੇ ਰਹੀਏ ਤੇ ਲੰਬੀਆਂ ਗੱਲਾਂ ਰੱਜ ਕੇ ਕਰੀਏ। ਵੇਖੀਏ ਉਹ ਸਮਾਂ ਕਦੋਂ ਆਉਂਦਾ ਹੈ। ਇੱਕ ਗੂੜ੍ਹਾ ਮਿੱਤਰ ਰਘਬੀਰ ਸਿੰਘ ਸੀ, ਜੋ ਸਾਰੀ ਜ਼ਿੰਦਗੀ ਨਾਲ ਨਿਭਿਆ। ਉਸਦਾ ਘਰ ਕੰਮੋਂ ਵਾਲੀ ਗਲੀ ਸ਼ਹਿਰ ਅੰਮ੍ਰਿਤਸਰ ਵਿੱਚ ਸੀ। ਉਸ ਦਾ ਪਿਤਾ ਡਾਕਟਰ ਸੁੰਦਰ ਸਿੰਘ ਪਿਨਾਂਗ ਵਾਲਾ ਇੱਕ ਵੱਡੀ ਸ਼ਖਸੀਅਤ ਵਾਲਾ ਸਿੱਖ ਆਗੂ ਹੋਇਆ ਹੈ, ਜਿਸ ਨੇ ਮਲਾਇਆ ਦੇਸ਼ ਵਿੱਚ ਸਿੱਖੀ ਦਾ ਝੰਡਾ ਗੱਡਿਆ ਅਤੇ ਸਿੱਖਾਂ ਦੇ ਆਸ਼ਰਮ ਅਤੇ ਉੱਨਤੀ ਦੇ ਸਾਧਨ ਇਕੱਠੇ ਕੀਤੇ। ਸਵਰਗਵਾਸੀ ਭਾਈ ਮੋਹਨ ਸਿੰਘ ਜੀ ਵੈਦ ਦੇ ਕਥਨ ਅਨੁਸਾਰ ਡਾਕਟਰ ਸੁੰਦਰ ਸਿੰਘ ਇੱਕ ਜੀਵਨ ਉਸਰੀਆ ਸੀ, ਜਿਸ ਨੇ ਸਰਦਾਰ ਸੁੰਦਰ ਸਿੰਘ ਜੀ ਮਜੀਠੀਆ ਵਰਗੀਆਂ ਉੱਚੀਆਂ ਸ਼ਖਸੀਅਤਾਂ ਨੂੰ ਪੰਥਕ ਸੇਵਾ ਦੇ ਮੈਦਾਨ ਵਿੱਚ ਲਿਆਂਦਾ। ਰਘਬੀਰ ਸਿੰਘ ਬਹੁਤ ਸੋਹਲ ਜਿਹਾ ਮੁੰਡਾ ਸੀ, ਜੋ ਬਚਪਨ ਵਿੱਚ ਜਰਾ ਡੁੱਡ ਜਿਹਾ ਮਾਰਦਾ ਸੀ। ਉਸ ਦੀਆਂ ਲੱਤਾਂ ਉੱਤੇ ਫੋੜੇ ਨਿਕਲੇ ਰਹਿੰਦੇ ਸਨ, ਜਿਨ੍ਹਾਂ ਉੱਤੇ ਪੱਟੀਆਂ ਬੰਨ੍ਹਦਾ ਰਹਿੰਦਾ ਸੀ, ਇਸ ਲਈ ਉਸ ਨੂੰ ਕੋਹੜਾ ਕੋਹੜਾ ਆਖਦੇ ਸਨ। ਮੈਂ ਉਸ ਨਾਲ ਬਹੁਤ ਹਮਦਰਦੀ ਕਰਦਾ ਸਾਂ। ਉਹ ਹੋਰਨਾਂ ਨਾਲ ਆਮ ਖੂਹੀ ਤੇ ਨਹੀਂ ਸੀ ਨਹਾਉਂਦਾ। ਮੈਂ ਉਸ ਨੂੰ ਨਾਲ ਲਿਜਾ ਕੇ ਛਾਉਣੀ ਕੋਲ ਦੇ ਖੂਹ ਉੱਤੇ ਨੁਹਾਲਦਾ ਹੁੰਦਾ ਸਾਂ। ਉਹ ਨਵਾਂ-ਨਵਾਂ ਪਿਨਾਂਗ ਤੋਂ ਆਇਆ ਸੀ, ਇਸ ਲਈ ਸਦਾ ਅੰਗਰੇਜ਼ੀ ਵਿੱਚ ਹੀ ਗੱਲ ਕਰਦਾ ਸੀ। ਉਸ ਨੂੰ ਪੰਜਾਬੀ ਘੱਟ ਹੀ ਆਉਂਦੀ ਸੀ। ਇੱਕ ਵੇਰ ਮਾਸਟਰ ਮੰਗਲ ਸਿੰਘ ਨੇ ਇਮਤਿਹਾਨ ਵਾਲੇ ਕਮਰੇ ਵਿੱਚ ਐਲਾਨ ਕੀਤਾ ਕਿ ਸਾਰੇ ਤਾਲਿਬ ਇਲਮ ਜੋ ਪਰਚਾ ਖਤਮ ਕਰ ਚੁੱਕੇ ਹਨ, ਬਾਹਰ ਤਸ਼ਰੀਫ ਲੈ ਜਾਣ। ਰਘਬੀਰ ਸਿੰਘ, ਜਿਸ ਨੂੰ ਕੁਝ ਪੱਲੇ ਨਹੀਂ ਸੀ ਪਿਆ, ਇੱਧਰ ਉੱਧਰ ਝਾਕਦਾ ਰਹਿ ਗਿਆ। ਗਰਮੀ ਦੀਆਂ ਛੁੱਟੀਆਂ ਮੈਂ ਸਰਗੋਧੇ ਕੱਟਦਾ ਹੁੰਦਾ ਸਾਂ। ਉੱਥੋਂ ਸਾਡੀ ਨਿੱਤ ਦੀ ਡਾਕ ਜਾਰੀ ਰਹਿੰਦੀ। ਇੱਕ ਦੂਜੇ ਨੂੰ ਲੰਮੇ-ਲੰਮੇ ਖੱਤ ਲਿਖਦੇ ਹੁੰਦੇ ਸਾਂ, ਜਿਨ੍ਹਾਂ ਵਿੱਚ ਇੱਕ ਦੂਜੇ ਨੂੰ ਡੀਅਰੈਸਟ ਬ੍ਰਦਰ ਕਰਕੇ ਸੰਬੋਧਨ ਕਰਦੇ ਸਾਂ। ਇੱਕ ਵੇਰ ਮੇਥੋਂ ਕੇਵਲ ਡੀਅਰ ਬ੍ਰਦਰ ਲਿਖਿਆ ਗਿਆ। ਇਸ ਤੇ ਰਘਬੀਰ ਸਿੰਘ ਬਹੁਤ ਨਾਰਾਜ਼ ਹੋਇਆ। ਅੱਛਾ, ਹੁਣ ਮੈਂ ਨਿਰਾ ਪਿਆਰਾ ਭਰਾ ਜੀ ਰਹਿ ਗਿਆ ਹਾਂ। ਬਾਰ੍ਹਵੀਂ ਜਮਾਤ ਪਾਸ ਕਰਕੇ ਮੈਂ ਰਾਵਲਪਿੰਡੀ ਚਲਾ ਗਿਆ ਤੇ ਉਹ ਮੈਡੀਕਲ ਕਾਲਜ ਲਾਹੌਰ ਵਿੱਚ ਜਾ ਦਾਖਲ ਹੋਇਆ। ਜਦ ਮੈਂ ਬੀ ਏ ਦਾ ਇਮਤਿਹਾਨ ਦੇਣ ਲਈ ਲਾਹੌਰ ਗਿਆ ਤਾਂ ਉਸ ਦੇ ਪਾਸ ਹੀ ਠਹਿਰਿਆ। ਉਹ ਵੱਡਾ ਘੋਟੂ ਸੀ, ਹਰ ਜਮਾਤ ਵਿੱਚ ਅੱਵਲ ਹੀ ਰਹਿੰਦਾ।
ਐਮ ਬੀ ਬੀ ਐਸ ਦਾ ਇਮਤਿਹਾਨ ਪਾਸ ਕਰਕੇ ਉਹ ਹਾਊਸ ਸਰਜਨ ਬਣਿਆ। ਉਹਨਾਂ ਦਿਨਾਂ ਵਿੱਚ ਮੈਂ ਚੰਬਲ ਦਾ ਇਲਾਜ ਕਰਾਉਣ ਲਈ ਡਾਕਟਰ ਜੀਵਨ ਲਾਲ ਪਾਸ ਲਾਹੌਰ ਆਇਆ ਤਾਂ ਵੀ ਰਘਬੀਰ ਸਿੰਘ ਪਾਸ ਠਹਿਰਿਆ। ਜਿਵੇਂ ਉਸਨੇ ਤਪਦਿਕ ਜਾਂ ਨਿਊਰਿਸਥੇਨੀਆ ਤੋਂ ਬਚਾਇਆ, ਉਸ ਦਾ ਹਾਲ ਲਿਖ ਚੁੱਕਾ ਹਾਂ। ਉਹ ਦੁੱਖ ਸੁੱਖ ਵੇਲੇ ਸਦਾ ਮੇਰੇ ਕੋਲ ਆਉਂਦਾ ਰਹਿੰਦਾ ਸੀ। ਉਸਦੇ ਬੱਚੇ ਮੈਨੂੰ ਚਾਚਾ ਜੀ ਕਹਿੰਦੇ ਅਤੇ ਮੇਰੇ ਬੱਚੇ ਉਸਨੂੰ ਚਾਚਾ ਕਰਕੇ ਬੁਲਾਉਂਦੇ ਸਨ। ਇਹੋ ਜਿਹਾ ਚੰਗਾ ਦੋਸਤ ਜੂਨ ਉੱਨੀ ਸੌ ਸੰਤਾਲੀ ਵਿੱਚ ਪੂਰਾ ਹੋ ਗਿਆ। ਮੇਰਾ ਇੱਕ ਹੋਰ ਸੱਚਾ ਦੋਸਤ ਚਰਨਜੀਤ ਸਿੰਘ ਹੈ, ਜੋ ਸਦਾ ਮੇਰੇ ਨਾਲ ਇੱਕਮਿੱਕ ਰਿਹਾ ਹੈ। ਉਹ ਮਤਾਬ ਸਿੰਘ ਮੀਰਾ ਕੋਟੀਏ ਦੇ ਪਿੰਡ ਦਾ ਵਸਨੀਕ ਹੈ। ਉਹ ਨੌਵੀਂ ਜਮਾਤ ਵਿੱਚ ਮੇਰਾ ਸਾਥੀ ਬਣਿਆ। ਇੱਕ ਵੇਰ ਤਾਂ ਸਾਡੀ ਦੋਸਤੀ ਟੁੱਟ ਹੀ ਚੱਲੀ ਸੀ। ਮੈਂ ਸਕੂਲ ਦੇ ਹੋਸਟਲ ਵਿੱਚ ਲੰਗਰ ਦਾ ਮੈਨੇਜਰ ਸਾਂ। ਜਦੋਂ ਮਾਸ ਬਣਦਾ ਤਾਂ ਨੇਮ ਇਹ ਸੀ ਕਿ ਪਹਿਲਾਂ ਸਭ ਨੂੰ ਇੱਕ ਇੱਕ ਕੌਲੀ ਮਿਲ ਜਾਏ ਤਾਂ ਕਿਸੇ ਨੂੰ ਦੂਹਰੀ ਕੌਲੀ ਮਿਲ ਸਕਦੀ ਸੀ। ਚਰਨਜੀਤ ਸਿੰਘ ਮੇਰਾ ਦੋਸਤ ਹੋਣ ਕਰਕੇ ਲੰਗਰ ਦੇ ਅੰਦਰ ਬਾਹਰਲੇ ਕਮਰੇ ਵਿੱਚ ਆ ਕੇ ਮੇਥੋਂ ਮਾਸ ਦੀ ਦੂਹਰੀ ਕੌਲੀ ਮੰਗਣ ਲੱਗਾ। ਮੈਂ ਕਿਹਾ, ਇਹ ਠੀਕ ਨਹੀਂ। ਉਸਨੇ ਮੈਨੂੰ ਗਾਲ੍ਹ ਕੱਢੀ। ਮੈਂ ਉਸ ਨੂੰ ਦੋਹਾਂ ਹੱਥਾਂ ਤੋਂ ਫੜ ਕੇ ਸਾਰੀ ਪੰਗਤ ਦੇ ਸਾਹਮਣੇ ਲੈ ਆਇਆ ਤੇ ਕਿਹਾ, "Gentleman, this man has abused me." ਇਹ ਕਹਿ ਕੇ ਮੈਂ ਭਰਿਆ ਪੀਤਾ ਆਪਣੀ ਘੀ ਦੀ ਕੌਲੀ ਚੁੱਕ ਕੇ ਆਪਣੇ ਕਮਰੇ ਵੱਲ ਤੁਰ ਪਿਆ। ਰਸਤੇ ਵਿੱਚ ਜਦ ਮੈਂ ਪੌੜੀਆਂ ਚੜ੍ਹ ਕੇ ਪਹਿਲੇ ਕਮਰੇ ਕੋਲ ਪੁੱਜਾ ਤਾਂ ਚਰਨਜੀਤ ਸਿੰਘ ਵੀ ਉੱਥੇ ਪੁੱਜ ਗਿਆ ਤੇ ਸਾਹਮਣੀ ਕੰਧ ਨਾਲ ਢੋਅ ਲਾ ਕੇ ਖੜੋ ਗਿਆ। ਫਿਰ ਕੈਰੀਆਂ ਅੱਖਾਂ ਨਾਲ ਮੇਰੇ ਵੱਲ ਤੱਕ ਕੇ ਗਾਲ੍ਹਾਂ ਕੱਢਣ ਲੱਗਾ। ਮਾਂ ਭੈਣ ਦੀ ਕੋਈ ਗਾਲ੍ਹ ਨਾ ਛੱਡੀ। ਜਿਉਂ ਉਹ ਮੰਦੇ ਵਾਕ ਬੋਲੇ, ਮੈਨੂੰ ਖਿਆਲ ਆਵੇ ਜਾ ਜਾਂਦੀ ਏ, ਮੇਰਾ ਇਹ ਇੰਨਾ ਨਿੱਘਾ ਮਿੱਤਰ ਸੀ, ਇੱਕ ਇੱਕ ਲਫ਼ਜ਼ ਨਾਲ ਇਹ ਮੈਥੋਂ ਦੂਰ ਹੁੰਦਾ ਜਾ ਰਿਹਾ ਹੈ। ਇਹ ਮੁੜ ਕੇ ਕਿਵੇਂ ਮੇਰਾ ਬਣ ਸਕੇਗਾ? ਜਦ ਉਸ ਦਾ ਜ਼ਖੀਰਾ ਮੁੱਕ ਗਿਆ ਤਾਂ ਮੈਂ ਆਪਣੇ ਕਮਰੇ ਵੱਲ ਜਾਣ ਦੀ ਥਾਂ ਮੁੜ ਥੱਲੇ ਵੱਲ ਤੁਰ ਪਿਆ ਅਤੇ ਪੌੜੀਆਂ ਦੇ ਵਿਚਕਾਰ ਜਾ ਕੇ ਉਸ ਵੱਲ ਇਹ ਲਫ਼ਜ਼ ਵਾਹ ਮਾਰੇ, ਕਰੂਅਲ ਮੈਨ। ਇਉਂ ਕਹਿ ਕੇ ਮੈਂ ਆਪਣੀ ਕੌਲੀ ਚੁੱਕੀ ਹੋਈ ਛਾਉਣੀ ਵਾਲੀ ਸੜਕ ਤੇ ਚਲਾ ਗਿਆ। ਸਾਰਾ ਦਿਨ ਉੱਥੇ ਉਦਾਸੀ ਵਿੱਚ ਭੌਂਦਾ ਰਿਹਾ। ਰਾਤ ਨੂੰ ਮਲਕੜੇ ਜਿਹੇ ਆ ਕੇ ਆਪਣੇ ਬਿਸਤਰੇ ਵਿੱਚ ਪੈ ਗਿਆ। ਦੋ ਦਿਨ ਨਾ ਗੁਰਦੁਆਰੇ ਗਿਆ, ਨਾ ਸਕੂਲ ਅਤੇ ਨਾ ਰੋਟੀ ਖਾਧੀ। ਚਰਨਜੀਤ ਸਿੰਘ ਵੀ ਉਵੇਂ ਹੀ ਕੀਤਾ। ਤੀਜੇ ਦਿਨ ਉਸਨੇ ਮੈਨੂੰ ਚਿੱਟ ਲਿਖੀ, ਕਿਆ ਮੈਂ ਆਪ ਆਪਕੇ ਕਿਆ ਮੈਂ ਆਪਕੋ ਇੱਕ ਮਿੰਟ ਕੇ ਲਿਏ ਮਿਲ ਸਕਤਾ ਹੂੰ? ਮੈਂ ਉੱਤਰ ਨਾ ਦਿੱਤਾ। ਇਹੋ ਜਿਹੀ ਚਿੱਟ ਇੱਕ ਹੋਰ ਆਈ, ਫਿਰ ਵੀ ਮੈਂ ਕੁਝ ਨਾ ਕਿਹਾ। ਸ਼ਾਮ ਨੂੰ ਜਦ ਸਾਰੀ ਦੁਨੀਆ ਗੁਰਦੁਆਰੇ ਗਈ ਹੋਈ ਸੀ ਤਾਂ ਉਹ ਆਇਆ ਤੇ ਜਿੱਥੇ ਮੈਂ ਲੰਮਾ ਪਿਆ ਹੋਇਆ ਸਾਂ, ਮੇਰੇ ਮੰਜੇ ਕੋਲ ਆ ਕੇ ਬਹਿ ਗਿਆ। ਫਿਰ ਵੀ ਮੈਂ ਨਾ ਬੋਲਿਆ। ਉਹ ਖਿਸਕਦਾ ਖਿਸਕਦਾ ਮੇਰੇ ਨਾਲ ਆ ਕੇ ਪੈ ਗਿਆ ਤੇ ਲੱਗਾ ਰੋਣ, ਤੂੰ ਮੈਨੂੰ ਗਾਲ੍ਹਾਂ ਕਿਉਂ ਨਹੀਂ ਸੈਂ ਕੱਢਦਾ? ਮੈਂ ਕਿਹਾ, ਤੂੰ ਤਾਂ ਝੱਲਾ ਹੋਇਆ ਹੋਇਆ ਸੈਂ। ਹਾਂ, ਮੈਂ ਝੱਲਾ ਸਾਂ। ਮੈਨੂੰ ਆਪਣੀ ਇੱਕ ਇੱਕ ਗਾਲ੍ਹ ਕਲੇਜੇ ਵਿੱਚ ਛੁਰੀ ਵਾਂਗ ਵੱਜਦੀ ਸੀ। ਮੈਂ ਆਪਣੇ ਆਪ ਨੂੰ ਕੋਹ ਰਿਹਾ ਸਾਂ। ਅੰਤ ਅਸੀਂ ਜੱਫੀ ਪਾ ਕੇ ਖੂਬ ਰੋਏ, ਖੂਬ ਰੋਏ ਅਤੇ ਹਮੇਸ਼ਾ ਲਈ ਇੱਕ ਹੋ ਗਏ। ਕਦੀ-ਕਦੀ ਗੰਢੀ ਹੋਈ ਚੀਜ਼ ਅਣਟੁੱਟੀ ਚੀਜ਼ ਤੋਂ ਵਧੇਰੇ ਪੱਕੀ ਸਾਬਿਤ ਹੁੰਦੀ ਹੈ। ਉਹ ਨਾ ਕੇਵਲ ਮੇਰਾ ਅੰਗ ਸਹੇਲੜਾ ਬਣਿਆ, ਸਗੋਂ ਪੰਥ ਦਾ ਇੱਕ ਗੁੱਝਾ ਦਰਦੀ ਹੋ ਨਿਬੜਿਆ। ਉਹ ਸਦਾ ਪੰਥ ਦੇ ਭਲੇ ਲਈ ਸੋਚਦਾ ਤੇ ਇਸ ਦੇ ਸੁੱਖਾਂ ਵਿੱਚ ਸੁੱਖ ਤੇ ਦੁੱਖਾਂ ਵਿੱਚ ਦੁੱਖ ਮਨਾਉਂਦਾ ਰਹਿੰਦਾ। ਉਰਦੂ ਵਿੱਚ ਸੋਹਣੀਆਂ ਲਿਖਤਾਂ ਲਿਖਦਾ, ਜੋ ਕਦੀ ਪੰਥਕ ਪ੍ਰੈਸ ਵਿੱਚ ਛਪਦੀਆਂ ਹਨ। ਉਸ ਦਾ ਲੇਖ ਜਾਤਾ ਹੈ ਵੋਹ ਅਕਾਲੀ, ਗੁਰੂ ਕੇ ਬਾਗ ਵਾਲੇ ਮੋਰਚੇ ਸਮੇਂ ਅਕਾਲੀ ਅਖਬਾਰ ਵਿੱਚ ਬਹੁਤ ਅਸਰ ਵਾਲਾ ਸਾਬਿਤ ਹੋਇਆ ਸੀ। ਉਸ ਦੇ ਖੱਤ ਬਹੁਤ ਸੋਹਣੇ ਅਤੇ ਹਮਦਰਦੀ ਵਾਲੇ ਹੁੰਦੇ ਸਨ। ਉਸ ਦੀ ਸਾਂਝ ਮੇਰੇ ਨਾਲ ਇਤਨੀ ਡੂੰਘੀ ਹੈ ਕਿ ਅਸੀਂ ਦੋਵੇਂ ਆਪਣੇ ਬੱਚਿਆਂ ਦੇ ਨਾਵਾਂ ਨਾਲ ਜੀਤ ਪਦ ਵਰਤਦੇ ਆਏ ਹਾਂ। ਉਸ ਨੇ ਆਪਣੇ ਬੱਚਿਆਂ ਦੇ ਨਾਂ ਸੁਰਜੀਤ, ਦਲਜੀਤ ਅਤੇ ਇੰਦਰਜੀਤ ਰੱਖੇ ਅਤੇ ਮੈਂ ਇੰਦਰਜੀਤ, ਸੁਰਜੀਤ, ਪਰਮਜੀਤ ਅਤੇ ਮਨਜੀਤ ਰੱਖੇ। ਉਹ ਮੇਰੇ ਹਰ ਦੁੱਖ ਸੁੱਖ ਦਾ ਸਾਂਝੀਵਾਲ ਰਿਹਾ ਹੈ। ਮੈਂ ਅੱਗੇ ਦੱਸ ਹੀ ਆਇਆ ਹਾਂ ਕਿ ਉਹ ਮੇਰੇ ਕੈਦ ਹੋਣ ਵੇਲੇ ਮੈਨੂੰ ਕਿਵੇਂ ਬੌੜਿਆ ਅਤੇ ਆਪਣੇ ਗੁਣਾਂ ਨੂੰ ਔਗੁਣਾਂ ਵਾਂਗ ਛੁਪਾਉਂਦਾ ਰਿਹਾ। ਉਸ ਨੇ ਅੰਮ੍ਰਿਤਸਰ ਵਿੱਚ ਮੇਰੇ ਮਕਾਨ ਦੇ ਕੋਲ ਹੀ ਆਪਣਾ ਮਕਾਨ ਬਣਾ ਲਿਆ ਹੈ ਅਤੇ ਉਡੀਕ ਕਰਦਾ ਰਹਿੰਦਾ ਹੈ ਕਿ ਕਦੋਂ ਮੈਂ ਘਰ ਆ ਕੇ ਵਸਾਂਗਾ ਅਤੇ ਦੋਵੇਂ ਮਿੱਤਰ ਰਲ ਕੇ ਗੱਲਾਂ ਕਰਾਂਗੇ। ਉਹ ਗੱਲਾਂ ਮੌਤ ਨਾਲ ਹੀ ਮੁੱਕਣਗੀਆਂ। ਮੇਰਾ ਇੱਕ ਹੋਰ ਦੋਸਤ ਪ੍ਰੋਫੈਸਰ ਦੀਵਾਨ ਚੰਦ ਸ਼ਰਮਾ ਹੈ, ਜਿਸ ਨੂੰ ਮੈਂ ਘਾਲਣਾ ਘਾਲ ਕੇ ਪ੍ਰਾਪਤ ਕੀਤਾ ਹੈ। ਕਿਸੇ ਵਕਤ ਉਹ ਵੀ ਨਿੱਖੜ ਗਿਆ ਸੀ। ਸੈਨੇਟ ਦੀ ਚੋਣ ਵਿੱਚ ਸਿੱਖਾਂ ਦੀਆਂ ਵੋਟਾਂ ਇਤਨੀਆਂ ਥੋੜ੍ਹੀਆਂ ਹੁੰਦੀਆਂ ਹਨ ਕਿ ਆਪਣੇ ਆਧਾਰ ਤੇ ਕਿਸੇ ਸਿੱਖ ਦਾ ਚੁਣਿਆ ਜਾਣਾ ਬਹੁਤ ਔਖਾ ਹੁੰਦਾ ਹੈ। ਇੱਕ ਵਾਰ ਲਾਹੌਰ ਯੂਨੀਵਰਸਿਟੀ ਦੀ ਚੋਣ ਵਿੱਚ ਮੈਂ ਤੇ ਸ਼ਰਮਾ ਦੋਵੇਂ ਖੜ੍ਹੇ ਹੋ ਗਏ, ਪਰ ਸਰ ਸ਼ਾਦੀ ਲਾਲ, ਬਖਸ਼ੀ ਟੇਕ ਚੰਦ, ਰਾਏ ਬਹਾਦਰ ਲਾਲਾ ਮੁਕੰਦ ਲਾਲ ਪੁਰੀ ਆਦਿ ਗੁਰੂਆਂ ਨੇ ਮੇਰੀ ਪਿੱਠ ਤੇ ਹੱਥ ਰੱਖਿਆ ਤੇ ਪ੍ਰੋਫੈਸਰ ਸ਼ਰਮਾ ਨੂੰ ਹਟ ਜਾਣ ਲਈ ਮਜਬੂਰ ਕੀਤਾ। ਉਹ ਅਖੀਰਲੇ ਦਮ ਤੱਕ ਅੜਿਆ ਰਿਹਾ, ਪਰ ਉਹਨਾਂ ਅਣ ਪਰ ਉਹਨਾਂ ਵਿੜਕਿਆਂ ਦੇ ਜ਼ੋਰ ਦੇਣ ਤੇ ਪੰਜ ਮਿੰਟ ਪਹਿਲਾਂ ਟੈਲੀਫੋਨ ਤੇ ਆਪਣਾ ਨਾਂ ਵਾਪਸ ਲੈ ਲਿਆ। ਉਸ ਵੇਲੇ ਤੋਂ ਲੈ ਕੇ ਸ਼ਰਮਾ ਮੇਥੋਂ ਵਿਟਰ ਬੈਠਾ, ਇੱਥੋਂ ਤੱਕ ਕਿ ਮੇਰੀ ਸਤਿ ਸ਼੍ਰੀ ਅਕਾਲ ਦਾ ਜਵਾਬ ਵੀ ਨਾ ਦਿੰਦਾ। ਇੱਕ ਵੇਰ ਇੰਗਲਿਸ਼ ਬੋਰਡ ਵਿੱਚ ਮੇਰਾ ਨਾਂ ਕਨਵੀਨਰੀ ਲਈ ਤਜਵੀਜ਼ ਹੋਇਆ ਤਾਂ ਪ੍ਰੋਫੈਸਰ ਸ਼ਰਮਾ ਨੇ ਵਿਰੋਧ ਕੀਤਾ। ਫਿਰ ਦੋ ਵਾਰ ਐਗਜ਼ਾਮਰੀ ਲਈ ਪੇਸ਼ ਹੋਇਆ ਤਾਂ ਵੀ ਉਸਨੇ ਮਨਜ਼ੂਰ ਨਾ ਹੋਣ ਦਿੱਤਾ। ਅੰਤ ਮੈਂ ਐਮ ਏ ਦੇ ਬਾਹਰਲੇ ਐਗਜ਼ਾਮੀਨਰ ਲਈ ਸ਼ਰਮਾ ਦਾ ਨਾਂ ਤਜਵੀਜ਼ ਕੀਤਾ। ਕਿਸੇ ਨੇ ਕਿਹਾ, ਇਹ ਨੇਮ ਦੇ ਵਿਰੁੱਧ ਹੈ ਕਿਉਂਕਿ ਬਾਹਰਲਾ ਐਗਜ਼ਾਮੀਨਰ ਉਹ ਹੋ ਸਕਦਾ ਹੈ ਜੋ ਪੰਜਾਬ ਤੋਂ ਬਾਹਰ ਦਾ ਹੋਵੇ। ਮੈਂ ਕਿਹਾ, ਇੱਕ ਹੋਰ ਨੇਮ ਵੀ ਹੈ ਜਿਸ ਅਨੁਸਾਰ ਪੰਜਾਬ ਦਾ ਵਸਨੀਕ ਵੀ ਲਿਆ ਜਾ ਸਕਦਾ ਹੈ, ਜੇਕਰ ਬੋਰਡ ਵਾਲੇ ਤਸਦੀਕ ਕਰਨ ਕਿ ਉਸ ਤੋਂ ਬਿਨਾਂ ਹੋਰ ਕੋਈ ਯੋਗ ਆਦਮੀ ਮਿਲਦਾ ਹੀ ਨਹੀਂ। ਸੋ ਮੈਂ ਕਾਗਜ਼ ਤੋਂ ਲੈ ਕੇ ਸੋ ਮੈਂ ਕਾਗਜ਼ ਲੈ ਕੇ ਮੈਂਬਰਾਂ ਤੋਂ ਦਸਤਖਤ ਕਰਵਾ ਲਏ ਕਿ ਪ੍ਰੋਫੈਸਰ ਦੀਵਾਨ ਚੰਦ ਸ਼ਰਮਾ ਤੋਂ ਬਿਨਾਂ ਹੋਰ ਕੋਈ ਲਾਇਕ ਆਦਮੀ ਮਿਲਦਾ ਨਹੀਂ। ਇੰਜ ਤੇ ਪ੍ਰੋਫੈਸਰ ਡਿਕਿੰਸ ਡਾਕਟਰ ਵੇਲਟੇ ਨੂੰ ਕਹਿਣ ਲੱਗਾ, ਤੇਜਾ ਸਿੰਘ ਪ੍ਰੋਫੈਸਰ ਸ਼ਰਮੇ ਦੀ ਇੰਨੀ ਕਿਉਂ ਪੱਖ ਕਰ ਕਰਨ ਡਿਆ ਹੈ? ਵੇਲਟੇ ਨੇ ਕਿਹਾ, ਇਸ ਲਈ ਕਿ ਸ਼ਰਮਾ ਨੇ ਤੇਜਾ ਸਿੰਘ ਦਾ ਨਾਂ ਤਿੰਨ ਵਾਰੀ ਵਿਰੋਧ ਕਰਕੇ ਗਿਰਾ ਦਿੱਤਾ ਹੈ। ਬਾਹਰ ਆ ਕੇ ਸ਼ਰਮਾ ਮੇਰੇ ਗਿਰਦ ਹੋ ਗਿਆ, ਤੂੰ ਸਮਝਦਾ ਹੈ ਕਿ ਇਹਨਾਂ ਗੱਲਾਂ ਨਾਲ ਮੈਂ ਢਲ ਜਾਵਾਂਗਾ? ਨਹੀਂ, ਮੇਰਾ ਵਿਰੋਧ ਅੱਗੇ ਨਾਲੋਂ ਵੀ ਵਧੇਰੇ ਚਮਕ ਉੱਠਿਆ ਹੈ। ਅੱਜ ਤੂੰ ਮੈਨੂੰ ਸ਼ਰਮਿੰਦਾ ਜੋ ਕੀਤਾ ਹੈ। ਬਸ ਉਸ ਦਿਨ ਤੋਂ ਸ਼ਰਮਾ ਹੋਰ ਵੀ ਦੁਰੇਡੇ ਹੋ ਗਿਆ ਤੇ ਕੋਈ ਸਾਂਝ ਬਣਨ ਦੀ ਸੂਰਤ ਨਾ ਰਹੀ। ਇੱਕ ਦਿਨ ਮੈਨੂੰ ਸ਼ਰਮੇ ਵੱਲੋਂ ਤਾਰ ਆਈ ਕਿ ਝਬਦੇ ਆ ਕੇ ਮਿਲੋ। ਮੈਂ ਹੈਰਾਨ ਹੋ ਗਿਆ, ਸ਼ਰਮਾ ਕਿੱਥੇ ਤੇ ਮੈਨੂੰ ਬੁਲਾਉਣਾ ਕਿੱਥੇ? ਮੈਂ ਗੱਡੀ ਚੜ੍ਹ ਕੇ ਲਾਹੌਰ ਪੁੱਜਾ ਤੇ ਸਿੱਧਾ ਸ਼ਰਮੇ ਦੇ ਘਰ ਗਿਆ। ਅੱਗੇ ਮਾਤਮ ਹੋ ਰਿਹਾ ਸੀ। ਮੈਂ ਅੰਦਰ ਵਾਲੇ ਕਮਰੇ ਵਿੱਚ ਜਾ ਕੇ ਸ਼ਰਮਾ ਨੂੰ ਮਿਲਿਆ। ਉਹ ਸੋਗਵਾਨ ਬੈਠਾ ਸੀ। ਕਹਿਣ ਲੱਗਾ, ਮੇਰੀ ਵਹੁਟੀ ਮਰ ਗਈ ਹੈ, ਅੱਠ ਬੱਚੇ ਛੱਡ ਕੇ ਚਲੀ ਗਈ ਹੈ, ਮੈਨੂੰ ਕੁਝ ਨਹੀਂ ਪਤਾ ਮੈਂ ਕੀ ਕਰਾਂ, ਤੂੰ ਦੱਸ ਉਹ ਕਿੱਥੇ ਗਈ ਹੈ? ਮੈਂ ਕਿਹਾ, ਝੱਲਾ ਹੋ ਗਿਆ ਏ, ਮਰ ਕੇ ਲੋਕੀ ਕਿੱਥੇ ਜਾਂਦੇ ਨੇ, ਕਿਸੇ ਨੂੰ ਕੀ ਪਤਾ, ਪਰ ਮੇਰਾ ਕੀ ਬਣੇਗਾ? ਮੇਰੇ ਘਰ ਹਵਨ ਹੋ ਰਿਹਾ ਹੈ, ਮੰਤਰ ਪੜ੍ਹੇ ਜਾ ਰਹੇ ਹਨ, ਪਰ ਉਹ ਰੂਹ ਕਿੱਧਰ ਗਈ, ਉਸ ਦਾ ਕੀ ਬਣਿਆ, ਮੈਨੂੰ ਕੁਝ ਦੱਸ। ਮੈਂ ਕੀ ਦੱਸਦਾ, ਮੈਂ ਤਾਂ ਹੈਰਾਨ ਸਾਂ ਕਿ ਜਿਹੜਾ ਆਦਮੀ ਮੇਰੇ ਨਾਲ ਇੰਨਾ ਨਾਰਾਜ਼ ਸੀ ਉਸਨੇ ਮੈਨੂੰ ਕਿਵੇਂ ਯਾਦ ਕੀਤਾ। ਮੈਂ ਪੁੱਛਿਆ ਤਾਂ ਕਹਿਣ ਲੱਗਾ ਮੈਂ ਪੁੱਛਿਆ ਤਾਂ ਕਹਿਣ ਲੱਗਾ, ਜਦ ਮੈਂ ਤੇਰੀ ਫਤਿਹ ਦਾ ਜਵਾਬ ਨਹੀਂ ਸਾਂ ਦਿੰਦਾ, ਉਸ ਵੇਲੇ ਮੈਨੂੰ ਨਿਸ਼ਚਾ ਸੀ ਕਿ ਤੂੰ ਮੇਰਾ ਦੋਸਤ ਹੈ, ਤੇਰੇ ਦਿਲ ਵਿੱਚ ਮੇਰੇ ਲਈ ਪਿਆਰ ਹੈ। ਮੈਂ ਆਪਣੇ ਆਪ ਨੂੰ ਤੰਗ ਕਰਨ ਲਈ ਤੈਨੂੰ ਤੰਗ ਕਰਦਾ ਸਾਂ। ਇਸ ਔਕੜ ਵੇਲੇ ਵੀ ਸਭ ਤੋਂ ਪਹਿਲਾਂ ਤੂੰ ਹੀ ਯਾਦ ਆਇਆ ਹੈ। ਮੈਂ ਉਸਦੇ ਪਾਸ ਬੈਠ ਕੇ ਸੁਖਮਨੀ ਸਾਹਿਬ ਵਿੱਚੋਂ ਕੁਝ ਉਹ ਅਸ਼ਟਪਦੀ ਪੜ੍ਹ ਕੇ ਸੁਣਾਈ ਜਿਸ ਵਿੱਚ ਮੌਤ ਤੋਂ ਬਾਅਦ ਆਉਣ ਵਾਲੇ ਮਹਾਨ ਦੁੱਖਾਂ ਦਾ ਦਾਰੂ ਨਾਮ ਦੱਸਿਆ ਹੈ। ਜਹ ਮਾਰਗ ਕੇ ਗਣੇ ਜਾਹੇ ਨ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਜਹ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗੇ ਉਜਿਆਰਾ। ਜਹਾਂ ਪੰਥ ਤੇਰਾ ਕੋ ਨਾ ਸਿਵਾਨੂ, ਹਰ ਕਾ ਨਾਮ ਤਹਿ ਨਾਲ ਪਛਾਨੂ। ਜਹ ਮਹਾ ਭਿਆਨ ਤਪਤ ਬਹੁ ਘਾਮ, ਤੈ ਹਰ ਕੇ ਨਾਮ ਕੀ ਤੁਮ ਊਪਰ ਸ਼ਾਮ। ਜਹ ਤ੍ਰਿਖਾ ਮਨ ਤੁਝ ਆਕਰਖੇ, ਤੈ ਨਾਨਕ ਹਰ ਹਰ ਅੰਮ੍ਰਿਤ ਬਰਖੇ। ਮੈਂ ਦੱਸਿਆ ਕਿ ਇਹ ਬਾਣੀ ਨਿਰੀ ਸਿੱਖਾਂ ਦੀ ਹੀ ਨਹੀਂ, ਕਈ ਗੈਰ ਸਿੱਖ ਵੀ ਇਸ ਤੋਂ ਮਨ ਦੀ ਸ਼ਾਂਤੀ ਲੈਂਦੇ ਆਏ ਹਨ। ਪ੍ਰੋਫੈਸਰ ਦੀਵਾਨ ਚੰਦ ਨੂੰ ਇਸ ਬਾਣੀ ਨੇ ਅਸਰ ਕੀਤਾ। ਉਸਨੇ ਮੈਨੂੰ ਜ਼ੋਰ ਦੇ ਕੇ ਕਿਹਾ ਕਿ ਤੂੰ ਇਸ ਦਾ ਅੰਗਰੇਜ਼ੀ ਵਿੱਚ ਉਲੱਥਾ ਕਰ, ਮੈਂ ਕਿਸੇ ਚੰਗੇ ਪ੍ਰਕਾਸ਼ਕ ਪਾਸੋਂ ਛਪਵਾ ਦਿਆਂਗਾ। ਸੋ ਮੈਂ ਉਹਨਾਂ ਦੀ ਪ੍ਰੇਰਨਾ ਤੇ ਇਸ ਬਾਣੀ ਦਾ ਉਲੱਥਾ ਦੀ ਸਾਮ ਆਫ ਪੀਸ ਕਰਕੇ ਦਿੱਤਾ ਅਤੇ ਆਕਸਫੋਰਡ ਯੂਨੀਵਰਸਿਟੀ ਪ੍ਰੈਸ ਪਾਸੋਂ ਛਪਵਾਇਆ ਗਿਆ। ਉਸ ਵਕਤ ਤੋਂ ਸ਼ਰਮਾ ਜੀ ਮੇਰੇ ਜਾਨੀ ਮਿੱਤਰ ਬਣ ਗਏ। ਉਹ ਕੱਟੜ ਆਰੀਆ ਸਮਾਜੀ ਹਨ ਅਤੇ ਮੈਂ ਵੀ ਸਿੱਖੀ ਵਿੱਚ ਘੱਟ ਯਕੀਨ ਨਹੀਂ ਰੱਖਦਾ, ਪਰ ਅਸੀਂ ਦੋਵੇਂ ਗੂੜ੍ਹੇ ਮਿੱਤਰ ਬਣੇ ਰਹੇ ਹਾਂ ਤੇ ਈਸ਼ਵਰ ਦੀ ਕਿਰਪਾ ਨਾਲ ਬਣੇ ਰਹਾਂਗੇ। ਹਿੰਦੂਆਂ ਤੇ ਸਿੱਖਾਂ ਦੀ ਧਾਰਮਿਕ ਤੇ ਪੋਲੀਟੀਕਲ ਖਹਿ-ਮਖਹਿ ਉਹਨਾਂ ਦੇ ਯੂਨੀਵਰਸਿਟੀ ਵਿੱਚ ਤੇ ਝਗੜੇ ਰਗੜੇ, ਸਾਜ਼ਿਸ਼ਾਂ ਤੇ ਰੋਸੇ ਸਾਡੀ ਮਿੱਤਰਤਾ ਵਿੱਚ ਫਰਕ ਨਹੀਂ ਪਾ ਸਕੇ। ਪਿੱਛੇ ਜਿਹੇ ਖਾਲਸਾ ਕਾਲਜ ਜਲੰਧਰ ਵਿੱਚ ਪੰਚਮ ਪਾਤਸ਼ਾਹੀ ਦੇ ਸ਼ਹੀਦੀ ਪੁਰਬ ਦਾ ਦੀਵਾਨ ਹੋਇਆ। ਉਸ ਵਿੱਚ ਮੈਂ ਤੇ ਸ਼ਰਮਾ ਦੋਵੇਂ ਬੋਲੇ। ਮੈਂ ਕਿਹਾ ਕਿ ਹਿੰਦੂਆਂ ਤੇ ਸਿੱਖਾਂ ਨੂੰ ਆਪੋ ਵਿੱਚ ਇਉਂ ਘਿਓ ਖਿਚੜੀ ਹੋ ਕੇ ਰਹਿਣਾ ਚਾਹੀਦਾ ਹੈ ਜਿਵੇਂ ਮੈਂ ਤੇ ਦੀਵਾਨ ਚੰਦ ਸ਼ਰਮਾ। ਜਦ ਕਦੇ ਮੇਰੀ ਹਮਦਰਦੀ ਹਿੰਦੂਆਂ ਵੱਲ ਕਮਜ਼ੋਰ ਹੋਣ ਲੱਗਦੀ ਜਾਂ ਮੇਰੇ ਦਿਲ ਵਿੱਚ ਕੋਈ ਫਿਰਕੂ ਖਿਆਲ ਪੈਦਾ ਹੁੰਦਾ ਹੈ, ਪ੍ਰੋਫੈਸਰ ਸ਼ਰਮਾ ਦਾ ਪਿਆਰ ਮੈਨੂੰ ਰੋਕਾਂ ਪਾ ਕੇ ਥਾਂ ਸਿਰ ਰੱਖਦਾ ਹੈ। ਸ਼ਰਮਾ ਨੇ ਵੀ ਉੱਠ ਕੇ ਕਿਹਾ ਸੀ ਕਿ ਸਾਡੀ ਸਾਂਝ ਬਹੁਤ ਮਿੱਠੀ, ਡੂੰਘੀ ਤੇ ਪੱਕੀ ਹੈ, ਕਿਉਂਕਿ ਇਹ ਸੁਖਮਨੀ ਸਾਹਿਬ ਤੋਂ ਬਣੀ ਤੇ ਸੁਖਮਨੀ ਸਾਹਿਬ ਤੇ ਟਿਕੀ ਰਹਿੰਦੀ ਹੈ। ਪਟਿਆਲੇ ਵਿੱਚ ਆ ਕੇ ਮੇਰਾ ਪਿਆਰ ਗਿਆਨੀ ਗੁਰਦਿੱਤ ਸਿੰਘ ਜੀ ਨੇ ਖਿੱਚਿਆ ਹੈ। ਉਹ ਪਹਿਲਾਂ ਪਹਿਲ ਮੈਨੂੰ ਉੱਨੀ ਸੌ ਪੰਤਾਲੀ ਵਿੱਚ ਅੰਮ੍ਰਿਤਸਰ ਮਿਲੇ। ਉਦੋਂ ਨਿਰੇ ਗਿਆਨੀ ਹੁੰਦੇ ਸਨ, ਜਵਾਨ ਸਨ, ਪਰ ਬੁੱਢਿਆਂ ਵਾਂਗ ਚਿੰਤਨ ਤੇ ਗੁਰੂ ਘਰ ਦੀ ਵਾਕਫੀ ਨਾਲ ਮਾਲਾ ਮਾਲ ਸਨ। ਉਹਨਾਂ ਨੇ ਪੁਰਾਤਨ ਬੀੜਾਂ ਦੀ ਖੋਜ ਐਨੀ ਸੂਝ ਨਾਲ, ਐਨੀ ਵੇਰਵੇ ਨਾਲ ਕੀਤੀ ਹੋਈ ਸੀ।
ਉਹਨਾਂ ਦੀ ਯਾਦ ਦਾ ਭੰਡਾਰ ਇੰਨਾ ਖੁੱਲ੍ਹਾ ਤੇ ਭਰਪੂਰ ਸੀ ਤੇ ਫਿਰ ਦਿਲ ਤੇ ਦਿਮਾਗ ਦੀ ਸਾਦਗੀ ਇੰਨੀ ਸਰਲ ਤੇ ਮਿੱਠੀ ਸੀ ਕਿ ਮੈਂ ਪਹਿਲੀ ਮਿਲਣੀ ਵਿੱਚ ਹੀ ਉਹਨਾਂ ਦਾ ਆਪਣਾ ਹਿੱਤੂ ਬਣ ਗਿਆ। ਫਿਰ ਜਦ ਉਹਨਾਂ ਦੇ ਯਤਨਾਂ ਨਾਲ ਮੈਂ ਪਟਿਆਲੇ ਆ ਗਿਆ ਤਾਂ ਮੈਨੂੰ ਉਹਨਾਂ ਦੀ ਸ਼ਖਸੀਅਤ ਦੇ ਹੋਰ ਪਾਸੇ ਵੇਖਣ ਦਾ ਵੀ ਮੌਕਾ ਮਿਲਿਆ। ਉਹ ਨਿਰੇ ਗਿਆਨੀ ਹੀ ਨਹੀਂ ਸਨ, ਸਗੋਂ ਨਿੱਘੇ ਪਿਆਰ ਵਾਲੇ, ਆਪਣਾ ਵਿਗਾੜ ਬਗਾਨਾ ਗੰਢਣ ਵਾਲੇ, ਪੰਥ ਦੇ ਪਿਆਰ ਵਿੱਚ ਗੁੱਧੇ ਹੋਏ, ਆਪਣੇ ਪੰਥ ਦੇ ਪਿਆਰ ਵਿੱਚ ਗੁੱਧੇ ਹੋਏ ਅਤੇ ਪੋਲੀਟਿਕਸ ਦੀਆਂ ਗੁੰਝਲਾਂ ਨੂੰ ਸਮਝਣ ਤੇ ਸੁਲਝਾਉਣ ਵਾਲੇ ਨਿਕਲੇ। ਮੇਰੀ ਬਿਮਾਰੀ ਦੇ ਦਿਨਾਂ ਵਿੱਚ ਨਿੱਤ ਨਵੀਂ ਤੋਂ ਨਵੀਂ ਕਹਾਣੀ ਜਾਂ ਕਵਿਤਾ ਰਚਦੇ ਤੇ ਮੇਰਾ ਦਿਲ ਪਰਚਾਉਣ ਲਈ ਸਾਡੀ ਮਾਨੇ ਦਾ ਹੱਥ ਵਟਾਉਂਦੇ। ਇਉਂ ਕਰਦਿਆਂ ਉਹ ਥੋੜ੍ਹੇ ਦਿਨਾਂ ਵਿੱਚ ਹੀ ਇੱਕ ਕੋਮਲ ਭਾਵੀ ਕਵੀ ਬਣ ਗਏ। ਉਹਨਾਂ ਦੀ ਵਿਦਵਤਾ ਦਾ ਸਿੱਕਾ ਤਾਂ ਅੱਗੇ ਹੀ ਮੇਰੇ ਮਨ ਤੇ ਬੈਠਾ ਹੋਇਆ ਸੀ। ਹੁਣ ਉਹਨਾਂ ਦੇ ਡੂੰਘੇ ਤੇ ਕੋਮਲ ਵਿਚਾਰ ਅਤੇ ਸਰਬਪੱਖੀ ਮਨੁੱਖਤਾ ਦੇ ਅਹਿਸਾਸ ਨੇ ਮੈਨੂੰ ਸਦਾ ਲਈ ਉਹਨਾਂ ਦਾ ਬਣਾ ਦਿੱਤਾ। ਧੰਨਵਾਦ।